ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਕੋਲੋਂ ਫੜੀ ਗਈ ਹੈ ਡਰੱਗ, ਔਰ ਡਰੱਗ ਵੀ ਬੜੀ ਵੱਡੀ ਖੇਪ ਫੜੀ ਗਈ ਹੈ। ਵੱਡੀ ਡਰੱਗ ਦੀ ਖੇਪ ਅੱਜ ਤੱਕ ਹਿੰਦੁਸਤਾਨ ਵਿੱਚ ਫੜੀ ਨਹੀਂ ਗਈ। ਉੱਥੇ ਜਿਹੜੀ 3000 ਕਿਲੋ ਜਿਹੜੀ ਬੰਦਰਗਾਹ ਤੇ ਫੜੀ ਗਈ ਸੀ ਅਡਾਨੀਆਂ ਦੀ, ਉਸ ਤੋਂ ਵੀ ਵੱਡੀ ਹੈ। ਉਹ 3000 ਕਿਲੋਗ੍ਰਾਮ ਫੜੀ ਗਈ ਸੀ, ਉਸ ਤੋਂ ਵੀ ਵੱਡੀ ਖੇਪ ਹੈ। ਇਹ ਹੈ 4 ਗ੍ਰਾਮ। ਜੀ ਹਾਂ, ਕਿੱਥੇ 3000 ਕਿਲੋਗ੍ਰਾਮ ਔਰ ਕਿੱਥੇ 4, ਉਸ ਤੋਂ ਹੋਰ ਵੱਧ ਫੜੀ ਗਈ ਹੈ। ਇੰਨੀ ਵੱਡੀ ਡਰੱਗ ਟਰੱਕਾਂ 'ਚ ਜਾਣੀ ਚਾਹੀਦੀ ਹੈ। ਬੱਲੇ ਬੱਲੇ ਬਈ, ਇਹਦੇ ਨਾਲ ਤਾਂ ਪੂਰੇ ਹਿੰਦੁਸਤਾਨ ਦੇ ਘਰ ਘਰ ਡਰੱਗ ਪਹੁੰਚਾ ਦਿਓ ਤਾਂ ਇਹ ਪਹੁੰਚ ਜੂਗੀ। ਇੰਨੀ ਵੱਡੀ ਖੇਪ ਦਾ ਵਪਾਰੀ ਸੀਗਾ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ। ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਐਡਾ ਵੱਡਾ ਡਰੱਗ ਦਾ ਵਪਾਰੀ ਹੈ, ਨਸ਼ਾ ਕਰਦਾ ਸੀਗਾ ਹਨਾ, ਇਹ ਚਿੱਟੇ ਦਾ ਵਪਾਰੀ ਸੀ, ਤਾਂ ਅੰਮ੍ਰਿਤਪਾਲ ਕਿਵੇਂ ਰਹਿ ਸਕਦਾ ਸੀ ਇਸ ਤੋਂ? ਉਹ ਵੀ ਪੀਂਦਾ ਹੋਊਗਾ, ਉਹ ਵੀ ਪੀਂਦਾ ਹੈ। ਇਸੇ ਕਰਕੇ ਇਹਨਾਂ ਨੇ ਇੱਕ ਟੰਗੋਚ ਇੱਕ ਡਰਾਮਾ ਰਚਿਆ ਹੋਇਆ ਸੀਗਾ ਸਾਰਾ ਵੀ। ਨਸ਼ਾ ਛਡਾਊ ਕੇਂਦਰ ਦਾ ਵੀ ਇੱਕ ਡਰਾਮਾ ਸੀਗਾ। ਜਿਹੜੇ ਮੁੰਡੇ ਉੱਥੇ ਡਰੱਗ ਲੈ ਕੇ ਆਉਂਦੇ ਸੀ, ਉਹਨਾਂ ਕੋਲੋਂ ਡਰੱਗ ਖੋਹ ਲੈਂਦੇ ਸੀ, ਉਹਨਾਂ ਦੀ ਡਰੱਗ ਛਡਾਉਂਦੇ ਸੀ ਤੇ ਉਹ ਜਿਹੜੀ ਡਰੱਗ ਬਚ ਜਾਂਦੀ ਸੀ ਉਹਨੂੰ ਆਪ ਵੇਚਦੇ ਸੀਗੇ, ਉਹ ਤੋਂ ਕਮਾਈ ਕਰਦੇ ਸੀਗੇ ਤੇ ਆਪ ਪੀਂਦੇ ਸੀ, ਨਜ਼ਾਰੇ ਲੈਂਦੇ ਸੀ। ਇਹ ਇਹਨਾਂ ਦਾ ਧੰਦਾ ਸੀਗਾ ਭਾਈ ਅੰਮ੍ਰਿਤਪਾਲ ਸਿੰਘ ਦਾ। ਤੇ ਜਿਹੜੀ khalsa vaheer ਇਹਨਾਂ ਨੇ ਸ਼ੁਰੂ ਕਰੀ ਸੀ, ਇਹ ਸਾਰੇ ਸ਼ੋਸ਼ੇ ਸੀਗੇ, ਡਰਾਮੇ ਸੀਗੇ। ਕੋਈ ਇਹਨਾਂ ਨੇ ਪੰਜਾਬ ਦਾ ਜਵਾਨਾਂ ਦਾ ਨਸ਼ਾ ਨਹੀਂ ਛਡਾਇਆ। ਨਸ਼ਾ ਉਹਨਾਂ ਦਾ ਛਡਾ ਕੇ ਆਪਣਾ ਨਸ਼ਾ ਇਹਨਾਂ ਨੇ ਪੂਰਾ ਕਰਨਾ ਸੀ, ਆਪਣਾ ਬਿਜ਼ਨਸ ਪੂਰਾ ਕਰਨਾ ਸੀ। ਇੰਨੇ ਵੱਡੇ ਕ੍ਰਿਮੀਨਲ ਬੰਦੇ ਖਡੂਰ ਸਾਹਿਬ ਚੋਂ ਜਿਤਾ ਤੇ ਤੁਸੀਂ ਬਹੁਤ ਗਲਤੀ ਕਰੀ। ਬੱਲੇ ਬੱਲੇ, ਤੁਹਾਡੇ ਤੋਂ ਐਡਾ ਗੁਨਾਹ ਹੋ ਗਿਆ ਦੋਸਤੋ। ਇਹ ਸਰਕਾਰ ਨੂੰ ਇੰਨੀ ਵੀ ਸ਼ਰਮ ਨਾ ਆਈ, ਜੇ ਚਿੱਟਾ ਪਾਉਣ ਹੀ ਲੱਗੇ ਸੀ ਤਾਂ ਥੋੜ੍ਹਾ ਜਿਹਾ ਵਧਾ ਕੇ ਪਾ ਦਿੰਦੇ, ਤਾਂ ਕਿ ਲੋਕਾਂ ਨੂੰ ਇਹ ਤਾਂ ਮਹਿਸੂਸ ਹੁੰਦਾ ਕਿ ਇਹਦੇ ਕੋਲੋਂ ਖੇਪ ਜੇ 100 ਗ੍ਰਾਮ 50 ਗ੍ਰਾਮ ਫੜੀ ਗਈ ਹੈ, ਵਾਕਈ ਬਿਜ਼ਨਸ ਕਰਦੇ ਹੋਣਗੇ, ਧੰਦਾ ਕਰਦੇ ਹੋਣਗੇ, ਪੀਂਦੇ ਹੋਣਗੇ। ਪਰ 4 ਗ੍ਰਾਮ ਹੀ ਕਿਉਂ ਪਾਇਆ ਦੋਸਤੋ? 4 ਗ੍ਰਾਮ ਦਾ ਵੀ ਇੱਕ ਵੱਡਾ ਰੌਲਾ ਹੈ। ਧਿਆਨ ਨਾਲ ਸੁਣਿਓ ਮੇਰੀ ਗੱਲ ਨੂੰ। ਜਦੋਂ ਆਪਾਂ ਕਿਸੇ ਦੇ ਜ਼ਿਆਦਾ ਡਰੱਗ ਪਾ ਦਿੰਦੇ ਹਾਂ, ਜ਼ਿਆਦਾ ਖੇਪ ਪਾ ਦਿੰਦੇ ਹਾਂ, ਤਾਂ ਉਹਦੀ ਰਿਕਵਰੀ ਵੀ ਦਿਖਾਣੀ ਪੈਂਦੀ ਹੈ ਵੀ ਪਿੱਛੋਂ ਆਈ ਕਿੱਥੋਂ। ਇਹਨਾਂ ਨੇ ਤਾਂ ਨਾਲ ਪਿਛਲੇ ਵੀ ਦਿਖਾਏ ਨੇ ਫੜ ਕੇ। ਸੋ ਸਾਰਾ ਪ੍ਰੋਪਗੈਂਡਾ ਰਚਿਆ ਸੀ। ਥੋੜ੍ਹੀ ਇਸ ਕਰਕੇ ਪਈ ਹੈ ਕਿ ਆਪਣੀ ਬੁੱਧੀ ਪੰਜਾਬੀਆਂ ਦੀ ਛੋਟੀ ਹੈ, ਉਹਦੇ ਵਿੱਚ ਗੱਲ ਛੇਤੀ ਦਿਨੇ ਇਹ ਕਰਕੇ ਵੜ ਜੂਗੀ ਕਿ 4 ਗ੍ਰਾਮ ਫੜੀ ਗਈ, ਇੰਨੀ ਕਿਤੇ ਬੰਦਾ ਪੀਣ ਜੋਗੀ ਰੱਖਦਾ, ਵਾਕਈ ਯਾਰ ਪੀਂਦਾ ਹੀ ਹੋਊਗਾ। ਸੋ ਜੇ ਵੱਧ ਪਾ ਦਿੰਦੇ ਤਾਂ ਕਿਸੇ ਨੇ ਮੰਨਣਾ ਨਹੀਂ ਸੀ। ਇਹਨਾਂ ਨੇ ਬਣਾਈ ਤਾਂ ਇਹ ਗੱਲਬਾਤ ਸੀ, ਪਰ ਤੁਸੀਂ ਅਜੇ ਵੀ ਨਹੀਂ ਮੰਨਦੇ। ਤੁਸੀਂ ਬੜੇ ਢੀਠ ਪੰਜਾਬੀ ਹੋ, ਤੁਸੀਂ ਕਦੀ ਨਹੀਂ ਮੰਨ ਸਕਦੇ। ਤੁਸੀਂ ਹਮੇਸ਼ਾ ਜਿਹਨੂੰ ਇੱਕ ਵਾਰੀ ਆਪਣਾ ਗੁਰੂ ਧਾਰ ਲਓ, ਜਿਹਨੂੰ ਆਪਣਾ ਬਾਬਾ ਮੰਨ ਲਓ, ਜਿਹਨੂੰ ਆਪਣਾ ਤੁਸੀਂ ਆਗੂ ਮੰਨ ਲਓ, ਉਹਦਾ ਪਿੱਛਾ ਤੁਸੀਂ ਕਦੀ ਨਹੀਂ ਛੱਡਦੇ, ਭਾਵੇਂ ਉਹ ਲੱਖ ਵਾਰੀ ਭੈੜਾ ਹੋਵੇ। ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ, ਭੰਡਣ ਦੀਆਂ ਕੋਸ਼ਿਸ਼ ਕਰੀ ਜਾਵੇ, ਸਕੀਮਾਂ ਬਣਾਈ ਜਾਵੇ, ਨਵੇਂ ਤੋਂ ਨਵੇਂ ਪੈਂਤਰੇ ਬਦਲੀ ਜਾਏ, ਉਹ ਤੁਹਾਡਾ ਮਨ ਕਿਉਂ ਨਹੀਂ ਬਦਲਦਾ? ਤੁਸੀਂ ਉਹਨੂੰ ਛੱਡ ਕੇ ਕਿਉਂ ਨਹੀਂ ਸਰਕਾਰਾਂ ਮਗਰ ਲੱਗਦੇ? ਤੁਸੀਂ ਸਰਕਾਰਾਂ ਦਾ ਸਾਥ ਕਿਉਂ ਨਹੀਂ ਦਿੰਦੇ? ਤੁਸੀਂ ਆਪਣੀਆਂ ਅੰਮ੍ਰਿਤਾਂ ਤੋਂ ਕੀ ਲੈਣਾ? ਤੁਸੀਂ ਨਸ਼ੇੜੀ ਭੰਗ ਪੀਆ ਕਰੋ, ਸਾਰਾ ਕੁਝ ਦਾਰੂ ਸ਼ਰਾਬਾਂ ਮੀਟ ਖਾਇਆ ਕਰੋ। ਸਿੱਖੀ ਤੋਂ ਤੁਸੀਂ ਕੀ ਲੈਣਾ? ਸਾਰਾ ਕੁਝ ਤਾਂ ਸਰਕਾਰ ਦੇ ਕੋਲ ਹੈ। ਸਿੱਖੀ 'ਚ ਰਹਿ ਕੇ ਤੁਹਾਨੂੰ ਕੀ ਮਿਲੂਗਾ? ਕਿਉਂ ਡਿਬਰੂਗੜ੍ਹ ਜਾਣ ਨੂੰ ਫਿਰਦੇ ਹੋ? ਕਿਉਂ ਜੇਲ੍ਹਾਂ 'ਚ ਜਾਣ ਨੂੰ ਫਿਰਦੇ ਹੋ? ਕਿਉਂ ਤੁਸੀਂ ਮਰਨ ਨੂੰ ਫਿਰਦੇ ਹੋ? ਕਿਉਂ ਤੁਸੀਂ ਝੂਠੇ ਮੁਕਾਬਲੇ ਕਰਵਾਉਣ ਨੂੰ ਫਿਰਦੇ ਹੋ? ਆਰਾਮ ਨਾਲ ਐਸ਼ ਲਓ, ਇਹਨਾਂ ਦੇ ਵਿੱਚ ਮਿਲ ਜਾਓ। ਆਹ ਦੇਖੋ ਇੱਕ ਆ ਦੋਗਲਾ ਨਿਹੰਗ ਇਸੇ khalsa vaheer ਦੇ ਵਿੱਚ ਰਿਹਾ ਔਰ ਮਖੂ ਸਾਹਿਬ ਨੇ ਉਹਦਾ ਇੰਟਰਵਿਊ ਕਰਿਆ ਤੇ ਇੰਟਰਵਿਊ ਵਿੱਚ ਦੱਸਦਾ ਹੈ ਕਿ ਇਹ khalsa vaheer ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਵੀ ਮੇਰੇ ਕੋਲ ਫੋਟੋ ਆ, ਉਹ ਵੀ ਤਮਾਕੂ ਲਾਉਂਦਾ ਸੀ। ਐਦਾਂ ਤਲੀ ਤੇ ਕੋਈ ਚੀਜ਼ ਰੱਖੀ ਹੈ, ਕੁਝ ਵੀ ਹੋ ਸਕਦਾ XYZ, ਉਹ ਚੀਜ਼ ਤਮਾਕੂ ਨਹੀਂ ਦਿਖ ਰਹੀ। ਔਰ ਇਹਨੇ ਅਖੌਤੀ ਸਾਧ ਨੇ ਬਾਣਾ ਪਾ ਕੇ ਗੁਰੂ ਦਾ ਬਦਨਾਮ ਕਰਿਆ ਔਰ ਉਹਨੂੰ ਕਿਹਾ ਵੀ ਇਹ ਲਾਉਂਦਾ ਸੀ। ਔਰ ਇਹਨੇ ਕਿਹਾ ਭਾਈ ਅੰਮ੍ਰਿਤਪਾਲ ਦਾ ਭਰਾ ਵਾਕਈ ਚਿੱਟਾ ਪੀਂਦਾ ਹੈ ਔਰ ਇਹਦਾ ਮਤਲਬ ਉਹਨਾਂ ਦਾ ਪਿਓ ਵੀ ਪੀਂਦਾ ਹੋਊਗਾ, ਉਹਦਾ ਚਾਚਾ ਵੀ ਪੀਂਦਾ ਹੋਊਗਾ, ਤਾਂ ਹੀ ਜੇਲ੍ਹਾਂ 'ਚ ਤੁੰਨੇ ਨੇ। ਸੋ ਗੱਲ ਇਹ ਨਹੀਂ, ਇਹਦੇ ਵੱਸ ਦੀ ਨਹੀਂ, ਤੂੰ ਨਹੀਂ ਬੋਲਦਾ ਤੇਰੇ 'ਚ ਤੇਰਾ ਯਾਰ ਬੋਲਦਾ, ਜਿਵੇਂ ਗਾਣਾ ਸੀ ਇਹਨਾਂ ਦੇ ਵਿੱਚ ਜਦੋਂ ਯਾਰ ਬੋਲਣ ਲੱਗ ਜਾਂਦੇ ਨੇ ਤਾਂ ਇਹ ਆਪਣੇ ਆਪ ਨੂੰ ਦਾੜੇ ਪ੍ਰਕਾਸ਼ ਕਰਕੇ, ਨੀਲੇ ਬਾਣੇ ਪਾ ਕੇ, ਕੜੇ ਪਾ ਕੇ, ਦਮਾਲੇ ਸਜਾ ਕੇ ਇਹ ਬੂਗਨੇ ਸਿੰਘ ਨਹੀਂ ਸਾਣ ਬਣ ਜਾਂਦੇ ਨੇ, ਫਿਰ ਉਲਟੀ ਭਾਸ਼ਾ ਬੋਲਣ ਲੱਗ ਜਾਂਦੇ ਨੇ। ਇਹਦੇ ਗਲ ਵਿੱਚ ਇੱਥੋਂ ਸਾਬਤ ਹੁੰਦਾ ਕਿ ਪਟਾ ਪੈ ਗਿਆ ਦਿੱਲੀ ਸਰਕਾਰ ਦਾ। ਜਿਹਦੇ ਗਲ ਦੇ ਵਿੱਚ ਦਿੱਲੀ ਸਰਕਾਰ ਦਾ ਪਟਾ ਪੈ ਜੇ, ਉਹਨੂੰ ਛੋਟਾ ਜਿਹਾ ਰੁਤਬਾ ਮਿਲ ਜੇ, ਚਾਰ ਫੋਟੋਆਂ ਲੀਕ ਹੋ ਜਾਣ, ਉਹ ਕਿਵੇਂ ਨਾ ਟੱਪੇ ਬਈ, ਕਿਵੇਂ ਨਾ ਭੁੜਕੇ। ਨਿੱਕਾ ਜਿਹਾ ਡੱਡੂ ਮਾੜਾ ਜਿਹਾ ਚਾਰ ਬੂੰਦਾਂ ਪੈ ਜਾਣ ਉੱਤੋਂ ਮੀਂਹ ਦੀਆਂ ਤਾਂ ਟਰ ਟਰ ਕਰਦਾ, ਤਾਂ ਇਹ ਕਿਵੇਂ ਨਾ ਭੌਂਕਣੇ, ਤਾਂ ਬਹੁਤ ਵੱਡੇ ਮਗਰਮੱਛ ਨੇ, ਤਾਂ ਡੱਡੂ ਹੈਗੇ ਵੀ ਨੇ। ਸੋ ਜੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਹਾਰੇ। ਇਹੋ ਜਿਹੇ ਚਵਲਾਂ ਖੋਤਿਆਂ ਤੇ ਖੱਚਾਂ ਦੀ ਵਜ੍ਹਾ ਨਾਲ ਇਹ ਪੰਥ ਅੱਜ ਵੀ ਪਿੱਛੇ ਹੈ, ਕੱਲ੍ਹ ਵੀ ਪਿੱਛੇ ਸੀ ਔਰ ਹਮੇਸ਼ਾ ਨੂੰ ਢਾਹ ਲਾਉਣ ਵਾਲੇ ਆਉਂਦੇ ਗਏ ਜਾਂਦੇ ਰਹੇ, ਪਰ ਖਾਲਸੇ ਦਾ ਚੜ੍ਹਾਈ ਐਦਾਂ ਹੀ ਹੁੰਦੀ ਰਹੀ। ਖਾਲਸਾ ਆਪਣੇ ਨੇਮ ਤੋਂ, ਆਪਣੇ ਨਿਯਮ ਤੋਂ, ਆਪਣੀ ਮਰਿਆਦਾ ਤੋਂ ਕਦੀ ਨਹੀਂ ਡਗਮਗਾਇਆ। ਸੋ MP Amritpal ਦੇ ਭਰਾ ਤੇ ਲੱਗ ਗਿਆ ਪਰਚਾ, ਕੇਸ ਵੀ ਪੈ ਗਿਆ, ਨਾਲ ਦੀ ਨਾਲ ਕਾਰਵਾਈ ਹੋ ਗਈ ਹੈ। ਲੋਕਾਂ ਦੇ ਮਹੀਨਾ ਮਹੀਨਾ ਡੋਪ ਟੈਸਟ ਨਹੀਂ ਹੁੰਦਾ, ਅਗਲੇ ਦਾ ਝੱਟ ਡੋਪ ਟੈਸਟ ਹੋ ਗਿਆ। ਤੁਹਾਨੂੰ ਮੈਂ ਡੋਪ ਟੈਸਟ ਦੀ ਸੱਚਾਈ ਦੱਸਦਾ। ਜੇ ਤੁਸੀਂ ਪੈਰਾਸੀਟਾਮੋਲ ਖਾ ਲਓ, ਜੇ ਤੁਸੀਂ ਵੋਵਿਰਨ ਖਾ ਲਓ, ਜੇ ਤੁਸੀਂ ਡਿਕਲੋ ਖਾ ਲਓ, ਜੇ ਤੁਸੀਂ ਅਲਰਜੀ ਵਾਲੀ ਸਿਟਰਾਜਿਨ ਖਾ ਲਓ, ਜੇ ਤੁਸੀਂ ਵੀਪੀ ਵਾਲੀ ਐਮਲੋਕਾਈਂਡ 80 ਵਗੈਰਾ ਇਹੋ ਜਿਹਾ ਕੁਝ ਖਾ ਲਓ, ਇਹਨਾਂ ਵਿੱਚ ਨਾਰਕੋਟਿਕ ਜਿਹੜਾ ਹੁੰਦਾ ਡਰੱਗ ਪਾਈ ਜਾਂਦੀ ਹੈ ਔਰ ਤੁਹਾਡੇ ਅੰਦਰ ਆ ਜਾਊਗਾ ਉਹ, ਠੀਕ ਹੈ। ਔਰ ਜਿੰਨੇ ਕ੍ਰਿਕਟ ਦੇ ਪਲੇਅਰ, ਕਬੱਡੀ ਖਿਡਾਰੀ ਜਿੰਨੇ ਵੀ ਨੇ, ਇਹਨਾਂ ਦਾ ਸਾਰਾ ਡੋਪ ਟੈਸਟ ਹੁੰਦਾ। 6-6 ਮਹੀਨੇ ਪਹਿਲਾਂ ਇਹਨਾਂ ਨੂੰ ਪੇਨ ਕਿਲਰ ਤੱਕ ਬੰਦ ਕੀਤੀ ਜਾਂਦੀ ਹੈ ਤਾਂ ਕਿ ਡੋਪ ਟੈਸਟ ਵਿੱਚ ਨਾ ਆ ਜਾਏ। ਓਏ ਉਹ ਤਾਂ ਬੰਦਾ ਬੁਖਾਰ ਦੀ ਵੀ 4 ਦਿਨ ਐਂਟੀਬਾਇਓਟਿਕ ਖਾਧੀ ਹੋਊਗੀ ਤਾਂ ਉਹ 'ਚ ਵੀ ਆ ਜਾਊਗਾ। ਸਿਰ ਪੀੜ ਦੀ ਸਾਰੇ ਅੱਜ ਕੱਲ੍ਹ ਰੋਜ਼ ਲੋਕਾਂ ਦਾ ਸਿਰ ਪੀੜ ਹੁੰਦਾ ਹੈ, ਇਹੋ ਜਿਹਾ ਕੋਈ ਦਿਨ ਨਹੀਂ ਜਾਂਦਾ ਜਿੱਦਣ ਸਿਰ ਪੀੜ ਨਾ ਹੋਏ। ਦਿਮਾਗ ਨੇ ਛੋਟੇ ਛੋਟੇ ਖੋਖਲੇ ਹੋ ਗਏ ਨੇ, ਨਾਲ ਐਡੇ ਐਡੇ ਫੋਨ ਨੇ, ਇੰਨੀਆਂ ਟੈਨਸ਼ਨਾਂ ਸਰਕਾਰਾਂ ਦੀਆਂ ਚੁੱਕਣੀਆਂ, ਮਹਿੰਗਾਈ ਦੀਆਂ, ਪਰਿਵਾਰ ਦੀਆਂ, ਤੇ ਸਿਰ ਪੀੜ ਕਿਵੇਂ ਨਾ ਹੋਵੇ, ਲੋਕਾਂ ਨੂੰ ਨੀਂਦ ਨਹੀਂ ਆਉਂਦੀ। ਸੋ ਬਈ ਬੜਾ ਵੱਡਾ ਦੋਸ਼ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਇੱਕ ਚਾਲ ਚੱਲੀ ਸੀ, ਉਹ ਇਹਨਾਂ ਦੀ ਉਹ ਵੀ ਨਾਕਾਮ ਹੋ ਗਈ। ਇਹਨਾਂ ਨੂੰ ਬੜਾ ਡਰ ਸਤਾਇਆ ਹੋਇਆ ਹੈ ਕਿ ਜਿਸ ਤਰ੍ਹਾਂ ਸਾਨੂੰ ਆਹ ਐਮਪੀ ਦੇ ਵਿੱਚ ਜੁੱਤੀਆਂ ਵੱਜੀਆਂ ਨੇ, ਕਿਤੇ ਵਿਧਾਇਕੀ ਵੇਲੇ ਅਸੀਂ ਆਪਣਾ ਮਾਮਲਾ ਸਾਂਭ ਲਈਏ। ਐਦਾਂ ਨਹੀਂ ਭਾਈ, ਇਹ ਮੁਗਲਾਂ ਨੇ ਵੀ ਇਹ ਕਰਤੂਤ ਕਰਨੀ ਸ਼ੁਰੂ ਕਰੀ, ਉਹ ਆਪਣੇ ਆਪ ਹੀ ਸਾਂਭੇ ਗਏ। ਅੰਗਰੇਜ਼ਾਂ ਨੇ ਵੀ ਆ ਕੇ ਬੜੀ ਸਿਆਣੀ ਕਰਤੂਤ ਸ਼ੁਰੂ ਕਰੀ, ਪਹਿਲਾਂ ਭਾਰਤ ਤੇ ਕਬਜ਼ਾ ਕਰਿਆ, ਫਿਰ ਕੋੜੇ ਮਾਰਨੇ ਸ਼ੁਰੂ ਕਰੇ, ਫਿਰ ਹਿੰਦੁਸਤਾਨੀਆਂ ਨੂੰ ਕੁੱਤਾ ਤੱਕ ਕਹਿਣਾ ਸ਼ੁਰੂ ਕਰਿਆ, ਗੁਰਦੁਆਰਿਆਂ ਦੇ ਸਾਹਮਣੇ ਆਪਣੇ ਗਿਰਜਾ ਘਰ ਖੁਲਾਏ, ਗਿਰਜਾ ਘਰ ਦੇ ਵਿੱਚ ਇਬਾਦਤ ਕਰਨੀ ਵਾਲਿਆਂ ਨੂੰ ਅਹੁਦੇ ਦਿੱਤੇ, ਗੁਰਦੁਆਰਿਆਂ ਦੇ ਵਿੱਚ ਲਾਊਡ ਸਪੀਕਰ ਲਾ ਕੇ ਪਾਠੀਆਂ ਨੇ ਜਿਹੜੇ ਪਾਠ ਪੜ੍ਹਦੇ ਸੀ ਉਹਨਾਂ ਨੂੰ ਜੇਲ੍ਹਾਂ 'ਚ ਤੁੰਨਿਆ, ਮੰਦਰਾਂ 'ਚ ਟੱਲੀਆਂ ਵਜਾਉਣ ਵਾਲਿਆਂ ਨੂੰ ਜੇਲ੍ਹਾਂ 'ਚ ਤੁੰਨਿਆ। ਤੇ ਅੱਜ ਉਹਨਾਂ ਨੇ ਬੇਸ਼ੱਕ ਚਲੇ ਗਏ, ਆਪਣਾ ਬੀਜ ਇਹੋ ਜਿਹਾ ਛੱਡ ਗਏ ਕਿ ਅੱਜ ਵੀ ਲੋਕ ਉਹਨਾਂ ਨੂੰ ਮੰਨ ਰਹੇ ਨੇ ਔਰ ਉਹਨਾਂ ਦੀ ਡੱਪਲੀ ਵਜਾ ਰਹੇ ਨੇ ਕਿ ਹਾਂ ਉਹ ਸਹੀ ਸੀਗੇ, ਉਹਨਾਂ ਦਾ ਧਰਮ ਸਹੀ ਸੀ, ਉਹ ਸਾਰਾ ਕੁਝ ਸਹੀ ਸੀਗਾ, ਸਾਡਾ ਧਰਮ ਹੀ ਗਲਤ ਹੈ। ਸੋ ਦੋਸਤੋ ਇਹ ਲੋਕ ਵੀ ਛਿੱਤਰ ਦੇ ਯਾਰ ਨੇ, ਇਹ ਜੁੱਤੀ ਦੇ ਯਾਰ ਨੇ, ਸਹੀ ਪੁੱਛੋ ਤਾਂ। ਸੋ ਦੋਸਤੋ ਇਹ ਲੋਕ ਛਿੱਤਰ ਦੇ ਯਾਰ ਨੇ, ਜੁੱਤੀ ਦੇ ਯਾਰ ਨੇ, ਇਹ ਦਾਲ ਫੁਲਕੇ ਦੇ ਯਾਰ ਨੇ। ਜਿੱਧਰ ਵਧੀਆ ਦਾਲਾਂ ਮਿਲ ਜੇ ਚਾਰ ਦਿਨ ਉਧਰ ਨੂੰ ਚਲੇ ਜਾਂਦੇ ਨੇ। ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਆਪਣਾ ਪਿਛੋਕੜ ਸਾਰਾ ਭੁੱਲ ਜਾਂਦੇ ਨੇ ਵੀ ਅਸੀਂ ਕਿੱਡੇ ਯੋਧੇ ਸੂਰਮੇ ਸੀ ਔਰ ਅਸੀਂ ਕਿਹੜੇ ਰਾਹ ਤੁਰ ਪਏ ਹਾਂ। ਸੋ ਆਪਣੇ ਹੀ ਆਪਣੇ ਨੂੰ ਢਾਹ ਲਾਉਣ ਨੂੰ ਫਿਰਦੇ ਨੇ, ਉਹ ਢਾਹ ਲਾਉਂਦੇ ਰਹੇ ਨੇ। ਇਹੋ ਜਿਹਿਆਂ ਨੂੰ ਮੁੜ ਕੇ ਕੌਮ ਸੁਧਾਰਦੀ ਰਹੀ ਹੈ, ਸਮਾਂ ਸਮੇਂ 'ਤੇ ਸਜ਼ਾ ਮਿਲਦੀ ਰਹੀ ਹੈ। ਸੋ ਇਹ ਜਿਹੜਾ ਪ੍ਰੋਪੋਗੰਡਾ ਹੈ, ਇਹ 4 ਗ੍ਰਾਮ ਵਾਲਾ ਉਹ ਬੰਦਾ ਨਸ਼ੇੜੀ ਹੈਗਾ ਜਾਂ ਨਹੀਂ ਹੈਗਾ, ਆਉਣ ਵਾਲਾ ਸਮਾਂ ਦੱਸੂਗਾ। ਮਜੀਠੀਆ ਸਾਹਿਬ ਨੂੰ ਲੋਕ ਕਹਿੰਦੇ ਸੀ, ਅਕਾਲੀਆਂ ਨੂੰ ਕਹਿੰਦੇ ਸੀ ਡਰੱਗ ਲਿਆਏ, ਫਿਰ ਮਜੀਠੀਆ ਦਾ ਨਾਮ ਜੋੜਿਆ ਗਿਆ ਕਿ ਇਹ ਡਰੱਗ ਦਾ ਵਪਾਰੀ ਮਜੀਠੀਆ ਸਾਹਿਬ ਸੀਗਾ ਤੇ ਮਜੀਠੀਆ ਸਾਹਿਬ ਤੇ ਕੇਸ ਹੋਇਆ, ਅੰਦਰ ਗਿਆ, ਜੇਲ੍ਹ ਕੱਟੀ, ਅਗਲਾ ਸਾਰੀਆਂ ਅਦਾਲਤਾਂ ਨੂੰ ਇੱਕ ਇੱਕ ਕਰਕੇ ਬਰੀ ਕਰੀਆਂ ਜਾ ਰਹੀਆਂ ਨੇ। ਇਹਦਾ ਮਤਲਬ ਕੋਈ ਪੁਖਤਾ ਸਬੂਤ ਨਹੀਂ ਸੀ, ਪਰ ਉਹਨੂੰ ਹੈਰਾਨ ਪਰੇਸ਼ਾਨ ਕਰਨਾ ਸੀ, ਉਹ ਕਰ ਲਿਆ। ਖਹਿਰਾ ਸਾਹਿਬ ਉੱਚੀ ਆਵਾਜ਼ ਔਰ ਬੁਲੰਦ ਆਵਾਜ਼ ਵਾਲਾ ਬੰਦਾ ਔਰ ਹੱਕ ਔਰ ਸੱਚ ਦੀ ਗੱਲ ਕਰਨ ਵਾਲਾ, ਪੰਜਾਬ ਦੀ ਗੱਲ ਕਰਨ ਵਾਲਾ ਜਦੋਂ ਬੋਲਦਾ ਉਹਦੇ ਤੇ ਵੀ, ਔਰ ਵਕੀਲ ਬੰਦਾ ਹੋਏ, ਇੰਨਾ ਪੈਸੇ ਵਾਲਾ ਬੰਦਾ ਹੋਏ, ਉਹ ਡਰੱਗ ਦਾ ਧੰਦਾ ਕਰੂਗਾ, ਉਹਦੇ ਤੇ ਵੀ ਇੰਨਾ ਘਟੀਆ ਬੀਆਂ ਨੇ ਉਹਦੇ ਤੇ ਵੀ ਇਹ ਡਰੱਗ ਦਾ ਕੇਸ ਪਾਇਆ, ਉਹ ਵੀ ਅੰਦਰ ਰਹਿ ਕੇ ਆਇਆ, ਉਹ ਤੇ ਲਗਾਤਾਰ ਕੇਸ ਚੱਲ ਰਿਹਾ। ਬਈ ਤੁਹਾਡੇ ਅੰਮ੍ਰਿਤਪਾਲ ਤੇ ਕਿਵੇਂ ਨਾ ਪਊਗਾ? ਤੁਹਾਡਾ ਅੰਮ੍ਰਿਤਪਾਲ ਜੇ ਐਮਪੀ ਬਣ ਗਿਆ ਤਾਂ ਫਿਰ ਕੀ ਹੋ ਗਿਆ? ਉਹਦੇ ਤੇ ਇਹੋ ਇਹੋ ਜਿਹੀਆਂ ਸਾਜ਼ਿਸ਼ਾਂ ਰਚੀਆਂ ਜਾਣਗੀਆਂ, ਡਬਲ ਡਬਲ NSA ਲੱਗ ਗਈ, ਉਸ ਤੋਂ ਬਾਅਦ ਉਹਦੇ ਭਰਾ ਤੇ ਆਹ ਲੱਗ ਗਈ ਚਿੱਟੇ ਦੀ, ਇਹ ਵੀ ਅੰਦਰ, ਹੌਲੀ ਹੌਲੀ ਇਹਦੇ ਮਾਤਾ ਪਿਤਾ ਤੇ ਵੀ ਲੱਗੂਗਾ ਵੀ ਇਹ ਵੀ ਪੁੜੀਆਂ ਵੇਚਦੇ ਸੀਗੇ। ਲੈਣ ਵਾਲਿਆਂ ਨੂੰ ਉਹਨਾਂ ਦੇ ਘਰ ਭੇਜਿਆ ਜਾਊਗਾ, ਉਹ ਲੈਣ ਵਾਲੇ ਨਹੀਂ ਹੋਣੇ, ਉਹਨਾਂ ਦੇ ਕੋਲ ਹੀ ਪੁੜੀਆਂ ਹੋਣੀਆਂ ਨੇ, ਉੱਤੇ ਹੀ ਪੁਲਿਸ ਚਲੀ ਜਾਣੀ ਹੈ। ਇਹ ਜਿਹੜੇ ਭੋਲੇ ਪੰਛੀ ਇਹਦੇ ਮਾਤਾ ਪਿਤਾ ਨੇ, ਇਹ ਵੀ ਫੜੇ ਜਾਣੇ ਆ। ਉਸ ਤੋਂ ਬਾਅਦ ਇਹਨਾਂ ਸਾਰਿਆਂ ਦਾ ਹੈੱਡ ਗ੍ਰੰਥੀ ਨਿਕਲਣਾ ਭਾਈ ਅੰਮ੍ਰਿਤਪਾਲ, ਕਿ ਇਹ ਸਾਰਾ ਚਿੱਟੇ ਅੰਮ੍ਰਿਤਪਾਲ ਸਿੱਖੀ ਦੀ ਆੜ ਦੇ ਵਿੱਚ ਇਹ ਕੰਮ ਕਰਦਾ ਸੀ, ਉਹਦੇ ਤੇ ਇੱਕ ਫਿਰ NSA ਹੋਰ ਲਾਈ ਜਾਊਗੀ, ਚਿੱਟੇ ਵਾਲੀ ਧਾਰਾ ਹੋਰ ਲਾਈ ਜਾਊਗੀ, ਇਸ ਕਰਕੇ ਉਹਨੂੰ ਹੋਰ ਅੰਦਰ ਲਿਆ ਜਾਊਗਾ। ਇਹ 5 ਸਾਲ MP, 5 ਸਾਲ MP ਸਾਹਿਬ ਅੰਮ੍ਰਿਤਪਾਲ ਸਾਹਿਬ ਨੂੰ ਅੰਦਰ ਰੱਖਣ ਦੀ ਸਾਜ਼ਿਸ਼ ਹੈ, ਤਾਂ ਕਿ ਜੇ ਸ਼ੇਰ ਬਾਹਰ ਆ ਗਿਆ ਫਿਰ ਦਹਾੜੂਗਾ ਔਰ ਸਾਡਾ ਫੇਰ ਕਬਾੜਾ ਕਰੂਗਾ, ਸਾਡਾ ਫੇਰ ਮਲੀਆ ਮੇਟ ਕਰੂਗਾ, ਸਾਡੀਆਂ ਫੇਰ ਵੋਟਾਂ ਖਰਾਬ ਕਰੂਗਾ। ਇਸ ਕਰਕੇ ਉਹਨੂੰ ਅੰਦਰ ਹੀ ਰਹਿਣਾ ਠੀਕ ਹੈ। ਸੋ ਦੋਸਤੋ, ਉਹ ਅੰਦਰ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਸਿੱਖੀ ਮਰ ਗਈ, ਸਿੱਖੀ ਡੁੱਬ ਗਈ ਔਰ ਸਿੱਖੀ ਨੂੰ ਸਾਂਭਣ ਵਾਲਾ ਕੋਈ ਨਹੀਂ। ਦਸ਼ਮੇਸ਼ ਪਿਤਾ ਦੇ ਖਾਲਸੇ ਸਮੇਂ-ਸਮੇਂ ਤੇ ਐਦਾਂ ਹੀ ਸਬਕ ਲੈ ਕੇ ਅੱਗੇ ਵੱਧਦੇ ਆਏ ਨੇ, ਅੱਗੇ ਆਉਂਦੇ ਆਏ ਨੇ। ਜਿਸ ਤਰ੍ਹਾਂ MP ਦੇ ਵਿੱਚ ਇਹਨਾਂ ਦਾ ਸੁੰਭਰਿਆ ਇਹਨਾਂ ਨੂੰ, ਉਸੇ ਤਰ੍ਹਾਂ ਇਹਨਾਂ ਨੂੰ ਵਿਧਾਇਕੀ 'ਚ ਵੀ ਸੁੰਭਰਿਆ ਜਾਊਗਾ। ਇਹੀ ਖਾਲਸਿਆਂ ਦੇ ਬੰਦੇ ਅੱਗੇ ਆਉਣਗੇ ਔਰ ਇਹਨਾਂ ਨੂੰ ਫਿਰ ਰਾਜ ਕਰਕੇ ਦਿਖਾਣਗੇ, ਆਪਣਾ ਰਾਜ ਸਥਾਪਿਤ ਕਰਕੇ ਦਿਖਾਣਗੇ ਕਿ ਰਾਜ ਹੁੰਦਾ ਕੀ ਚੀਜ਼ ਹੈ। ਜ਼ਾਲਮ ਨੇ ਜ਼ੁਲਮ ਕਰਨਾ ਹੈ ਤਾਂ ਹੀ ਜ਼ਾਲਮ ਨੇ ਖਤਮ ਹੋਣਾ ਹੈ। ਜੇ ਜ਼ਾਲਮ ਜ਼ੁਲਮ ਨਹੀਂ ਕਰਦਾ ਤਾਂ ਖਤਮ ਨਹੀਂ ਹੁੰਦਾ। ਇਹੀ ਹਿਸਟਰੀ ਅੰਗਰੇਜ਼ਾਂ ਨਾਲ ਰਹੀ, ਇਹੀ ਮੁਗਲਾਂ ਨਾਲ ਰਹੀ, ਇਹੀ ਆਪਣੇ ਇਹਨਾਂ ਨਾਲ ਰਹਿਣੀ ਹੈ। ਦੇਸ਼ ਆਜ਼ਾਦ ਹੋ ਗਿਆ ਪਰ ਅਸੀਂ ਆਜ਼ਾਦ ਨਹੀਂ ਹੋਏ। ਭਾਰਤ ਦਾ ਕੋਈ ਵੀ ਨਾਗਰਿਕ ਆਜ਼ਾਦ ਨਹੀਂ ਹੋਇਆ, ਕਿਉਂਕਿ ਗੋਰੇ ਗਏ ਤਾਂ ਕਾਲੇ ਆਏ, ਕਾਲਿਆਂ ਨੂੰ ਤਾਂ ਸਾਲਿਆਂ ਨੂੰ ਵੇਖਣ ਨੂੰ ਵੀ ਜੀ ਨਹੀਂ ਕਰਦਾ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਕਰ ਲਓ ਸਬਸਕ੍ਰਾਈਬ। ਆਪਣੀ ਨੈਕਸਟ ਵੀਡੀਓ ਵੀ ਇਹਦਾ ਪਾਰਟ 2 ਆ ਰਹੀ ਹੈ ਬਹੁਤ ਜਲਦੀ। ਸੋ ਜਿਹੜੇ ਭਰਾਵਾਂ ਨੂੰ ਇਹ ਵੀਡੀਓ ਚੰਗੀ ਲੱਗੀ, ਉਹਨਾਂ ਕੋਲੇ ਸਭ ਤੋਂ ਪਹਿਲਾਂ ਪਹੁੰਚੂਗੀ, ਸਬਸਕ੍ਰਾਈਬ ਕਰ ਲਓ। ਧੰਨਵਾਦ ਸਭ ਦਾ, ਸਤਿ ਸ੍ਰੀ ਅਕਾਲ।